ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟੋਡੀ ਮਹੱਲਾ ਪੰਜਵਾ। ਹਰ ਹਰ ਪਤਿਤ ਪਾਵਨ।
ਹਰ ਹਰ ਪਤਿਤ ਪਾਵਨ।
ਜੀਅ ਪ੍ਰਾਨ ਮਾਨ ਸੁਖ ਦਾਤਾ, ਅੰਤਰ ਜਾਮੀ ਮਨ ਕੋ ਭਾਵਨ। ਰਹਾਉ।
ਹਾਂ ਜੀ, ਇਹ ਪ੍ਰਾਨ ਮਾਨ ਸੁਖ ਦਾਤਾ, ਇੱਥੇ ਵਿਸਰਾਮ ਹੈ। ਅੰਤਰਜਾਮੀ ਮਨ ਕੋ ਭਾਵਨ।
ਸੁੰਦਰ ਸੁਗੜ ਚਤੁਰ ਸਭ ਬੇਤਾ, ਰਿਦ ਦਾਸ ਨਿਵਾਸ ਭਗਤ ਗੁਣ ਗਾਵਨ।
ਰਿੱਧ ਨਹੀਂ ਕਹਿਣਾ, ਰੇਦ ਪੋਲਾ ਹੀ ਬੋਲਣਾ ਹੈ। ਰੇਦ ਦਾਸ ਨਿਵਾਸ। ਸੁੰਦਰ ਸੁਗੜ ਚਤੁਰ, ਇੱਥੇ ਠਮਕ ਹੈ। ਸਭ ਬੀਤਾ, ਇੱਥੇ ਵਿਸਰਾਮ ਹੈ। ਰੇਦ ਦਾਸ ਨਿਵਾਸ ਭਗਤ ਗੁਣ ਗਾਵਨ।
ਨਿਰਮਲ ਰੂਪ ਅਨੂਪ ਸੁਆਮੀ, ਕਰਮ ਭੂਮ ਬੀਜਨ ਸੋ ਖਾਵਨ। ਬਿਸਮਨ ਬਿਸਮ।
ਕਰਮ, ਹਾਂ, ਕਰਮ ਭੂਮ ਬੀਜਨ ਸੋ ਖਾਵਨ।
ਬਿਸਮਨ ਬਿਸਮ ਭਏ ਬਿਸਮਾਦਾ, ਆਨ ਨਾ ਬੀਓ ਦੂਸਰ ਲਾਵਨ। ਰਸਨਾ ਸਿਮਰ ਸਿਮਰ ਜਸ ਜੀਵਾ, ਨਾਨਕ ਦਾਸ ਸਦਾ ਬਲ ਜਾਵਨ।
ਜਿਹੜੀ ਠਮਕ ਹੁੰਦੀ ਨਾ, ਉੱਥੇ ਥੋੜਾ ਜਿਹਾ ਇਸ਼ਾਰਾ ਦੇਈਦਾ ਹੁੰਦਾ, ਵਿਸਰਾਮ ਤੇ ਜ਼ਿਆਦਾ ਰੁਕੀਦਾ ਹੁੰਦਾ, ਫਿਰ ਤਾਂ ਸਾਰੇ ਵਿਸਰਾਮ ਚਾਲ ਨਹੀਂ ਬਣਦੀ ਹੈ। ਟੋਡੀ ਮਹੱਲਾ ਪੰਜਵਾ। ਮਾਈ ਮਾਇਆ ਛਲ, ਛਲ ਪੋਲਾ ਹੀ ਬੋਲਣਾ, ਮਾਈ ਪਦ ਤੇ ਵਿਸਰਾਮ ਹੈ। ਤ੍ਰੇਣ ਕੀ ਅਗਨ ਮੇਘ ਕੀ ਛਾਇਆ, ਗੋਬਿੰਦ ਭਜਨ ਬਿਨ ਹਾੜ ਕਾ ਜਲ। ਗੋਬਿੰਦ ਭਜਨ ਬਿਨ, ਹਾੜ ਭਾਰਾ ਬੋਲਣਾ, ਹਾੜ ਕਾ ਜਲ ਪੋਲਾ ਹੀ ਬੋਲਣਾ। ਰਹਾਉ। ਛੋੜ ਸਿਆਣਪ ਬਹੁ ਚਤੁਰਾਈ, ਦੁਇ ਕਰ ਜੋੜ ਸਾਧ ਮਗ ਚੱਲ। ਦੁਇ ਕਰ ਜੋੜ, ਇੱਥੇ ਠਮਕ। ਸਾਧ ਮਾਗ ਚੱਲ, ਮਾਗ ਪੋਲਾ ਬੋਲਣਾ, ਚੱਲ ਕਸ ਕੇ। ਸਿਮਰ ਸੁਆਮੀ ਅੰਤਰ ਜਾਮੀ, ਮਾਨੁਖ ਦੇਹ ਕਾ ਇਹੋ ਊਤਮ ਫਲ। ਵੇਦ ਬਖਿਆਨ ਕਰਤ ਸਾਧੂ ਜਨ, ਭਾਗਹੀਨ ਸਮਝਤ ਨਹੀਂ ਖਲ। ਭਾਗਹੀਨ ਸਮਝਤ ਨਹੀਂ, ਇੱਥੇ ਠਮਕ। ਖਲ ਪੋਲਾ ਬੋਲਣਾ, ਮੂਰਖ ਹੈ, ਖਲ ਨਹੀਂ ਕਹਿਣਾ। ਪ੍ਰੇਮ ਭਗਤ ਰਾਚੇ ਜਨ ਨਾਨਕ, ਹਰ ਸਿਮਰਨ ਦਹਿਨ ਭਏ ਮਲ, ਹਰ ਸਿਮਰਨ ਦਹਿਨ ਭਏ ਮਲ ਪੋਲਾ ਹੀ ਉਚਾਰਨ ਕਰਨਾ।
ਟੋਡੀ ਮਹੱਲਾ ਪੰਜਵਾ। ਮਾਈ ਚਰਨ ਗੁਰ ਮੀਠੇ।
ਹਾਂਜੀ, ਮਾਈ ਪਦ ਤੇ ਵਿਸਰਾਮ ਲਾ ਦੇਣਾ ਹੈ। ਮਾਈ ਚਰਨ ਗੁਰ ਮੀਠੇ।
ਵੱਡਾ ਭਾਗ ਦੇਵੈ ਪਰਮੇਸ਼ਰ, ਕੋਟ ਫਲਾ ਦਰਸ਼ਨ ਗੁਰ ਡੀਠੇ। ਰਹਾਉ। ਗੁਣ ਗਾਵਤ ਆਚੁਤ ਅਵਿਨਾਸੀ, ਕਾਮ ਕ੍ਰੋਧ ਬਿਨਸੇ ਮਾਦ ਢੀਠੇ।
ਹਾਂਜੀ, ਢੀਠੇ ਉਚਾਰਨ ਕਰਨਾ ਹੈ। ਕਈ ਢੀਠੇ ਧੱਦਾ ਬੋਲ ਜਾਂਦੇ ਨੇ, ਢੱਡਾ ਬੋਲਣਾ ਹੈ, ਢੀਠੇ।
ਅਸਥਿਰ ਭਏ ਸਾਚ ਰੰਗ ਰਾਤੇ, ਜਨਮ ਮਰਨ ਬਾਹੁਰ ਨਹੀਂ ਪੀਠੇ।
ਜਨਮ ਮਰਨ ਬਾਹੁਰ ਨਹੀਂ ਪੀਠੇ।
ਬਿਨ ਹਰ ਭਜਨ ਰੰਗ ਰਸ ਜੇਤੇ, ਸੰਤ ਦਇਆਲ ਜਾਣੇ ਸਭ ਝੂਠੇ। ਨਾਮ ਰਤਨ ਪਾਇਓ ਜਨ ਨਾਨਕ, ਨਾਮ ਵਿਹੂਣ ਚੱਲੇ ਸਭ ਮੂਠੇ।
ਨਾਮ ਬਿਹੂਨ ਚੱਲੇ ਸਭ ਮੁਠੇ।
ਟੋਡੀ ਮਹੱਲਾ ਪੰਜਵਾ। ਸਾਧ ਸੰਗ ਹਰ ਹਰ ਨਾਮ ਚਿਤਾਰਾ, ਸਹਿਜ ਆਨੰਦ ਹੋਵੈ ਦਿਨ ਰਾਤੀ, ਅੰਕੁਰ ਭਲੋ ਹਮਾਰਾ। ਰਹਾਉ। ਗੁਰ ਪੂਰਾ ਭੇਟਿਓ ਬੜ ਭਾਗੀ,
ਵੱਡ ਭਾਗੀ।
ਜਾ ਕੋ ਅੰਤ ਨਾ ਪਾਰਾ ਵਾਰਾ। ਕਰ ਗਹਿ ਕਾਢ ਲਿਓ ਜਨ ਆਪਣਾ, ਬਿਖ ਸਾਗਰ ਸੰਸਾਰਾ। ਜਨਮ ਮਰਨ ਕਾਟੇ ਗੁਰ ਬਚਨੀ, ਬਹੁੜ ਨ ਸੰਕਟ ਦੁਆਰਾ।
ਕਟ ਜਨਮ ਮਰਨ ਕਾਟੇ ਗੁਰ ਬਚਨੀ।
ਬਹੁੜ ਨ ਸੰਕਟ ਦੁਆਰਾ। ਨਾਨਕ ਸਰਨ ਗਹੀ ਸੁਆਮੀ ਕੀ, ਪੁਨਹ ਪੁਨਹ ਨਮਸਕਾਰਾ।
ਟੋਡੀ ਮਹੱਲਾ ਪੰਜਵਾ। ਮਾਈ ਮੇਰੇ ਮਨ ਕੋ ਸੁਖ।
ਸੁਖ ਪੋਲਾ ਹੀ ਬੋਲਣਾ, ਸੁੱਖ ਨਹੀਂ ਕਹਿਣਾ ਕਸ ਕੇ।
ਮਾਈ ਮੇਰੇ ਮਨ ਕੋ ਸੁਖ, ਕੋਟ ਆਨੰਦ ਰਾਜ ਸੁਖ ਭੁਗਵੈ। ਹਰ ਸਿਮਰਤ ਬਿਨਸੈ ਸਭ ਦੁਖ। ਰਹਾਉ। ਕੋਟ ਜਨਮ ਕੇ ਕਿਲ ਵਿਖ ਨਾਸੈ, ਸਿਮਰਤ ਪਾਵਨ ਤਨ ਮਨ ਸੁਖ। ਤਨ ਮਨ ਸੁਖ। ਦੇਖ ਸਰੂਪ ਦੇਖ ਸਰੂਪ ਪੂਰਨ ਭਈ ਆਸਾ, ਦਰਸ਼ਨ ਭੇਟਤ ਉਤਰੀ ਭੁਖ। ਚਾਰ ਪਦਾਰਥ ਅਸ਼ਟ ਮਹਾ ਸਿੱਧ।
ਸਿੱਧ।
ਚਾਰ ਪਦਾਰਥ ਅਸ਼ਟ ਮਹਾ ਸਿੱਧ, ਧੇਨ ਪਾਰ ਜਾਤ ਹਰ ਹਰ ਰੁਖ।
ਰੁੱਖ ਕਸ ਕੇ ਬੋਲਣਾ ਹੈ। ਕਾਮ ਤੀਨ ਪਾਰ ਜਾਤ ਹਰ ਹਰ ਰੁੱਖ।
ਨਾਨਕ ਸਰਨ ਗਹੀ ਸੁਖ ਸਾਗਰ, ਜਨਮ ਮਰਨ ਫਿਰ ਗਰਭ ਨਾ ਧੁਖ।
ਧੁੱਖ ਪੋਲਾ ਹੀ ਬੋਲਣਾ, ਇਹਨੂੰ ਧੁੱਖ ਨਹੀਂ ਕਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।